ਨਿਯਾਇਤ ਧੱਕਾ ਕੀਤਾ ਗਿਆ ਜੀ ਇਧਰ ਗਰੀਬ ਲੋਕ ਰਹਿੰਦੇ ਆ ਇਸ ਕਰਕੇ ਤਾਂ ਆ ਗਿਆ ਸਾਰਾ ਸਹਿਰ ਹੀ ਨਜਾਇਜ਼ ਕਬਜ਼ੇ ਦੇ ਹੇਠਾ ਉਧਰ ਕੋਈ ਝਾਕਦਾ ਨਹੀਂ ਜਿਹੜਾ ਉਧਰ ਅਮੀਰ ਲੋਕ ਰਹਿੰਦੇ ਆ ਇਸ ਕਰਕੇ ਗਰੀਬਾਂ ਨਾਲ ਧੱਕਾ ਬਹੁਤ ਜਿਆਦਾ ਧੱਕਾ ਕੀਤਾ ਗਿਆ ਜੀ ਕਿਸੇ ਨੂੰ ਪਸ਼ੂ ਵੀ ਨਿਕੱਢਣ ਦਿੱਤੇ ਗਏ ਤੇ ਨਜਾਇਜ਼ ਆ ਕੇ ਇੱਥੇ ਬਲਡੋਜ਼ਰ ਫੇਰਿਆ ਗਿਆ ਜੀ ਬਹੁਤ ਜਿਆਦਾ ਧੱਕਾ ਕੀਤਾ ਗਰੀਬਾਂ ਨਾਲ ਨਜਾਇਜ਼ ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੀ ਪੁਲਿਸ ਲਿਆ ਕੇ ਇਹਨਾਂ ਨੇ ਸਰਕਾਰ ਦੇ ਦੰਦ ਤੇ ਬਹੁਤ ਜਿਆਦਾ ਧੱਕਾ ਕੀਤਾ ਜੀ ਠੀਕ ਕਿ ਕਿ ਆ ਗਈ ਤੁਹਾਨੂੰ ਨੋਟਿਸ ਵਗੈਰਾ ਵੀ ਨੋਟਿਸ ਆਇਆ ਸੀ ਜੀ ਨੋਟਿਸ ਆਇਆ ਸੀ ਪਰ ਇਹਨਾਂ ਨੂੰ ਅੱਜ ਇੱਕ ਘੰਟਾ ਦੋ ਘੰਟੇ ਟਾਈਮ ਦੇਣਾ ਸੀ ਇਹਨਾਂ ਨੇ ਪ੍ਰਸ਼ਾਸਨ ਨੇ ਤੋਰ ਲੈ ਜਾਂਦੇ ਆ ਗਰੀਬ ਬੰਦੇ ਸੀ ਉਹ ਜਿਵੇਂ ਸ਼ਹਿਰ 'ਚ ਤੁਸੀਂ ਹੋਰ ਨਜਾਇਜ਼ ਕਬਜ਼ਿਆਂ ਦੀ ਗੱਲ ਕਰੀਏ ਤਾਂ ਉਹ ਕਿੱਥੇ ਕਿੱਥੇ ਹੋਰ ਨਜਾਇਜ਼ ਹਸਪਤਾਲ ਰੋਡ ਦੇ ਉੱਪਰ ਜੀ ਨਜਾਇਜ਼ ਬਰਾਂਡੇ ਪਾ ਰੱਖਿਆ ਸਾਰੇ ਹੋਰ ਬਥੇਰੋ ਨਜਾਇਜ਼ ਸਾਰੇ ਸ਼ਹਿਰ ਦੇ ਵਿੱਚ ਉਹ ਗਊਸਾਲਾ ਕੋਲੇ ਤਾਂ ਨਜਾਇਜ਼ ਕਬਜ਼ਾ ਜੀ ਹੋਰ ਇੱਧਰ ਆ ਜ਼ਿਮੀਦਾਰਾਂ ਕੋਲੇ ਨਜਾਇਜ਼ ਇੱਧਰ ਆਸਤੇ ਗੁਰੂ ਘਰ ਦੀ ਬੈਕ ਸਾਈਡ 'ਤੇ ਨਜਾਇਜ਼ ਕਬਜ਼ੇ ਬਹੁਤਾਂ ਤੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਜਿਆਦਾ ਨਜਾਇਜ਼ ਕਬਜ਼ੇ ਆ ਜੀ। ਹਾਂ ਜੀ। ਅਸੀਂ ਇਹਦਾ ਕਾਉਂਟ ਕਰਕੇ ਇਹ ਕਰਿਆ ਸੀ ਜੀ ਇਹਨਾਂ ਨੂੰ ਬੇਨਤੀ ਵੀ ਕੀਤੀ ਸੀ ਪਰ ਕੋਈ ਮੰਨ ਨਹੀਂ ਰਿਹਾ ਜਿ ਇੱਥੇ ਕਿਹੜਾ ਕੋਈ ਸੌਂਦਾ ਕਿਸੇ ਦੀ। ਇਹ ਬਾਕੀ ਨਜਾਇਜ਼ ਕਬਜ਼ੇ ਮਾਰੇ ਨਹੀਂ ਕੋਈ ਕਿਹਾ ਜੀ ਬਾਕੀ ਵੀ ਆਇਆ ਜਾਂਦਾ। ਨਹੀਂ ਬਸ ਯੂ ਸਾਹਿਬ ਨੂੰ ਅੱਜ ਵੀ ਕਿਹਾ ਜੀ ਮਾ ਜੀ ਅੱਜ ਜਦੋਂ ਹੁਣ ਸੜਾਉਣੀ ਲਾਗੇ ਸ਼ਹਿਰ ਦੇ ਨਜਾਇਜ਼ ਕਬਜ਼ੇ ਸਾਰੇ ਸੜਾ ਲੈਣੇ ਆ ਜੀ। ਅੱਜ ਹੁਣ ਆਈ ਹੋਈ ਆ ਪ੍ਰਸ਼ਾਸਨ ਇੰਨੀ ਜਿਹੜੇ ਦੇ ਰੋਜ਼ ਕਿਹੜਾ ਪੁਲਿਸ ਇਕੱਠੀ ਹੁੰਦੀ ਹੈ ਜੀ ਅੱਜ ਸ਼ਹਿਰ ਦੇ ਹੋਰ ਨਜਾਇਜ਼ ਕਬਜ਼ੇ ਸੜਾ ਲੈਣੇ ਆ। ਅੱ ਅਸੀਂ ਤਾਂ ਇਹ ਕਹਿੰਨੇ ਆ ਜੀ ਜੇ ਚਲੋ ਇਹ ਸੜਾ ਵੀ ਲਏ ਗਏ ਤਾਂ ਕਬਜੇ ਹੋਰ ਨਜਾਇਜ਼ ਦੇ ਸਾਰੇ ਸ਼ਹਿਰ ਦੇ ਨਜਾਇਜ਼ ਕਬਜੇ ਛੜਾਏ ਜਾਣ ਜੀ ਪੂਰੀ ਸੰਗੁਰਗੜ ਵਿਖੇ ਜੀ ਅੱਜ ਪਾਰਕਿੰਗ ਦਾ ਜਿਹੜਾ ਨਜਾਇਜ਼ ਕਬਜਾ ਹੋਇਆ ਸੀ ਉਹ ਅੱਜ ਪ੍ਰਸ਼ਾਸਨ ਵੱਲੋਂ ਛੜਾਇਆ ਗਿਆ ਤੁਹਾਡਾ ਕੀ ਕਹਿਣਾ ਇਸ ਬਾਰੇ ਸਰ ਜੋ ਇਹ ਜਿਹੜਾ ਕਬਜਾ ਸੀਗਾ ਇਹ ਜਿਹੜੇ ਭੇਡਾਂ ਵਾਲੇ ਬੱਕਰੀਆਂ ਵਾਲੇ ਬਾੜੇ ਵਾਲੇ ਉਹਨਾਂ ਨੇ ਬੱਕ ਬੱਕ ਤਰ੍ਹਾਂ ਦੇ ਇੱਥੇ ਝੁੰਬੀਆਂ ਬਣਾ ਕੇ ਆਪ ਦਾ ਜਿਹੜਾ ਹੈਗਾਗਾ ਮਾਲ ਰੱਖਿਆ ਹੋਇਆ ਸੀਗਾ ਇਹ ਕਾਫੀ ਟਾਈਮ ਤੋਂ ਸਾਨੂੰ ਸ਼ਹਿਰ ਦੀਆਂ ਵੱਡੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ ਜਿਵੇਂ ਸਮਸ਼ਾਨ ਘਾਟ ਵਾਲੀ ਕੋਈ ਐਸੋਸੀਏਸ਼ਨ ਵਿਅਕਤੀ ਨੰਬਰ ਲੋ ਸਾਨੂੰ ਵਾਰ-ਵਾਰ ਇਹ ਲਿਖ ਕੇ ਆ ਰਿਹਾ ਸੀਗਾ ਵੀ ਜਦੋਂ ਵੀ ਕੋਈ ਕਿਸੇ ਦਾ ਨੀਅਰ ਐਂਡ ਡੀਅਰ ਦੀ ਡੈਥ ਹੁੰਦੀ ਹੈ ਸਮਸ਼ਾਨਘਾਟ ਦੇ ਵਿੱਚ ਤਾਂ ਜਦੋਂ ਵੀ ਉਹਨਾਂ ਦੇ ਕੋਈ ਨੀਅਰ ਐਂਡ ਡੀਅਰ ਜਾਂਦੇ ਨੇ ਤਾਂ ਕਾਰਾਂ ਦੇ ਉੱਪਰ ਜਦੋਂ ਵੀ ਆਉਂਦੇ ਆਂ ਤੇ ਅੰਦਰ ਸਮਸ਼ਾਨਘਾਟ ਦੇ ਵੀ ਸੰਸਕਾਰ ਚੱਲ ਰਿਹਾ ਹੁੰਦਾ ਬਾਹਰ ਜਿਹੜਾ ਹੈਗਾ ਹੈਗਾ ਰੋਡ ਬਲੌਕ ਹੋ ਜਾਂਦਾ ਇਸ ਕਰਕੇ ਇਸ ਨੂੰ ਪਹਿਲ ਦੇ ਦਾ ਤੇ ਹਟਾਇਆ ਜਾਵੇ ਉਸ ਕਾਰਵਾਈ ਦੇ ਵਿੱਚ ਅਸੀਂ ਮਾਨਯੋਗ ਨੈਤ ਤੁਸੀਂ ਦਾ ਜੋ ਅੱਜ ਡਿਊਟੀ ਮੈਜਿਸਟ੍ਰੇਟ ਲੱਗੇ ਹੋਏ ਮਾਨਯੋਗ ਐਸਐਸਪੀ ਸਾਭ ਦੀਆਂ ਹਦਾਇਤਾਂ ਦੇ ਉੱਪਰ ਡੀਐਸਪੀ ਸਾਭ ਸਦੂਲਗੜ ਦੀ ਤਰਫ ਤੋਂ ਐਸਐ ਪੂਰੀ ਫੁੱਲ ਸਿਕਿਉਰਿਟੀ ਮਿਲੀ ਹੋਈ ਉਹਨਾਂ ਦੀ ਦੇਖਰੇਖ ਦੇ ਵਿੱਚ ਕਬਜ਼ਾ ਹਟਾਇਆ ਗਿਆ ਸੀ ਅਨ ਸਰ ਜਿਹੜਾ ਕਬਜ਼ਾ ਆਧਾਰਿਤ ਸੀਗੇ ਉਹਨਾਂ ਦਾ ਕਹਿਣਾ ਵੀ ਸਾਨੂੰ ਇਸ ਤੋਂ ਪਹਿਲਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਨੋਟਸ ਵਗੈਰਾ ਨਹੀਂ ਦਿੱਤਾ ਗਿਆ ਤੇ ਸਿੱਧਾ ਕਿ ਵੀ ਬਲਡੋਜੇ ਚਰਾਦੇ ਜਿਹਦੇ ਨਾਲ ਸਾਡਾ ਨੁਕਸਾਨ ਵੀ ਹੋਇਆ ਕਹਿੰਦੇ ਉਸ ਬਾਰੇ ਤੋਂ ਡਾ ਕੀ ਇਹ ਬਿਲਕੁਲ ਸਾਰਾ ਸਾਰ ਗਲਤ ਹੈ ਜੀ ਐਜ ਪਰ ਪੰਜਾਬ ਯੂਸਫ ਇਲੈਕਟ੍ਰੋਨਿਕਸ 11 ਉਹਨਾਂ ਨੂੰ ਜਿਹੜੇ ਜਿਹੜੇ ਨੋਟਸ ਦੇਨੇ ਬੰਦੇ ਸੀ ਜਿੰਨੇ ਜਿੰਨੇ ਸਮੇਂ ਤੇ ਦੇਨੇ ਬੰਦੇ ਸੀ ਉਹ ਨੋਟਸ ਉਹਨਾਂ ਨੂੰ ਦਿੱਤੇ ਗਏ ਨੇ ਤੇ ਇਹ ਜਿਹੜਾ ਨੋਟਸ ਸੀਗੇ ਜੀ ਉਹ ਜਿੱਥੇ ਇਹਨਾਂ ਨੇ ਕਬਜ਼ਾ ਕੀਤਾ ਉਹਦੇ ਉੱਪਰ ਵੀ ਚਿਪਕਾਏ ਗਏ ਨੇ ਉਹਨਾਂ ਦੇ ਫੋਟੋਗ੍ਰਾਫ ਸਾਡੇ ਕੋਲ ਇਹਨੇ ਤੇ ਮੋਰਓਵਰ ਪਿਛਲੇ ਇਹ 10 ਦਿਨ ਪਹਿਲਾਂ ਇਹ ਕਬਜ਼ਾ ਸੀ ਹਟਾਉਣਾ ਸੀ ਉਦੋਂ ਮਾਨਯੋਗ ਨੇਤਰੀ ਸਾਹਿਬ ਜੀ ਨੂੰ ਕੋਈ ਜ਼ਰੂਰੀ ਕੰਮ ਵਾਸਤੇ ਚੰਡੀਗੜ੍ਹ ਜਾਣਾ ਪਿਆ ਗਿਆ ਇਸ ਕਰਕੇ ਅਸੀਂ ਸਮਕਲ 10 ਦਿਨ ਲੇਟੇ ਕਬਜ਼ਾ ਹਟਾਇਆ ਇਹ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਦੱਸਿਆ ਨਹੀਂ ਗਿਆ ਇਹ ਬਹੁਤ ਗਲਤ ਹੈ ਜੇ ਅਗਰ ਸਰ ਦੁਬਾਰਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨਾਂ ਵੱਲੋਂ ਤਾਂ ਉਸ ਸਥਿਤੀ ਦੇ ਵਿੱਚ ਕੀ ਕੀਤਾ ਜਾਊਗਾ ਤੁਹਾਡੇ ਵੱਲੋਂ ਪਹਿਲਾਂ ਤਾਂ ਸਰ ਅਸੀਂ ਸਖਤੀ ਨਾਲ ਨਜੇਠਾਂਗੇ ਅਗਰ ਫੇਰ ਵੀ ਕੋਈ ਉਹ ਐਜੀਟੇਸ਼ਨ ਕਰਦੇ ਹਨ ਪਰੰਤੂ ਅੱਜ ਵੀ ਉਹਨਾਂ ਨੇ ਕੋਈ ਜ਼ਿਆਦਾ ਐਜੀਟੇਸ਼ਨ ਨਹੀਂ ਕੀਤੀ ਤਾਂ ਫਿਰ ਉਹ ਪੁਲਿਸ ਦਾ ਜੋ ਹੈਗਾ ਪੰਜਾਬ ਮਿਊਸਪਲ ਐਕਟ ਅਨਸੂਗ 11 ਤਹਿਤ ਉਹਨਾਂ ਦੇ ਪਰਚਾ ਦਰਜ ਕਰਾਇਆ ਜਾਏਗਾ ਜੀ ਏ ਅੱਜ ਅਸੀਂ ਇੱਥੇ ਛੇਪੂਰੀ ਦੇ ਕੋਲੇ ਜੋ ਨਗਰਪੰਚਾਇਤ ਦੀ ਮਾਲਕੀ ਸੀ ਉਸ ਸੰਬੰਧੀ ਜਗਾ ਪੇ ਜਿਹੜਾ ਨਜਾਇਜ਼ ਕਬਜ਼ਾ ਸੀ ਉਹ ਖਾਲੀ ਕਰਾਉਣ ਲਈ ਅੱਜ ਡਿਊਟੀ ਮੈਂ ਜੇ ਸਟੇਟਮੈਂਟ ਨੂੰ ਜੋੜਤ ਕੀਤਾ ਗਿਆ ਸੀ ਤੇ ਉਹ ਸਾਰੀ ਕਾਰਵਾਈ ਤੇ ਉਹ ਪੀਤੀ ਹੈ ਇਹਨਾਂ ਨਜਾਇਜ਼ ਕਬਜ਼ੇ ਕੀ ਕੋਈ ਇਸ ਵਿੱਚ ਪਰੇਸ਼ਾਨੀ ਵੀ ਆਈ ਹੈ ਜੇ ਸ਼ਾਂਤੀਪੂਰਵਕ ਹਟ ਗਿਆ ਇਸ तरफ ਨਹੀਂ ਕੋਈ ਪਰੇਸ਼ਾਨੀ ਨਹੀਂ ਹੋਈ ਹਜੇ ਤੱਕ ਤਾਂ ਸ਼ਾਂਤੀਪੂਰਕ ਹੀ ਸਾਰਾ ਹੋ ਗਿਆ ਸੀ